ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਦੇ ਬਲੌਗ ਦੇ ਵਿੱਚ। ਦੁਪਹਿਰਾ ਹੋ ਚੁੱਕਿਆ ਹੈ, 12 ਵੱਜ ਗਏ, 12 1 ਵੱਜ ਗਏ ਨਾ ਟਾਈਮ। ਤੇ ਤੂੜੀ ਵਾਲੀ ਘੱਟੋ ਘੱਟ ਵੀਰੇ ਹੋ ਗਏ ਮੇਰੇ ਹਿਸਾਬ ਨਾਲ 3 ਤੋਂ 4 ਦਿਨ ਜਿਹੜੀ ਚਲਾਈ ਨਹੀਂ। ਕੱਲ ਫੇਰ ਮੀਂਹ ਹੈਗਾ ਪਰਸੋਂ, ਹੈ 12:45। ਮੈਂ ਇਹ ਪਰਨਾ ਨਹੀਂ ਬੰਨਿਆ ਤਾਂ ਨਹੀਂ ਫੇਸ ਨਹੀਂ ਕਰਦਾ ਮੈਂ। ਤੇ ਆਹ ਦੇਖੋ ਜੂੜੇ 'ਚ ਫਿਰਦੇ ਨੇ। ਤੇ ਕਹਿੰਦੇ ਹੁੰਦੇ ਆ ਹੈਂ?
ਅੱਗ ਬਹੁਤ ਹੈ। ਅੱਗ ਬਹੁਤ।
ਅੱਗ ਬਹੁਤ ਹੈ।
ਇਹਨੂੰ ਮੇਜਰ ਫੇਲ ਕਹਿੰਦੇ ਆ।
ਤੇ ਇੱਕ ਉਹ ਰੀਪਰ ਪਾਉਣ ਲੱਗਾ ਬਈ, ਹੁਣ ਆਹੀ ਹੱਲ ਆ, ਕਰਚੇ ਵੱਢ ਕੇ ਪਰਾਲੀ ਫਰੋਲ ਕੇ ਫੇਰ ਚਲਾਉਣੇ ਆ। ਰੀਪਰ ਪਤਾ ਨੀ ਕਿੱਥੋਂ ਕੱਢ ਕੇ ਲਿਆਏ ਪਹਿਲਾਂ ਸਾਡੇ ਵਾਲੇ।
ਕੱਢ ਲਿਆ ਨਾ।
ਕੱਢ ਲਿਆਏ ਡੱਕੇ 'ਚ, ਹੱਥ ਖੜੇ ਕਰ।
ਇਹਦੇ ਹਰ ਦੀ ਨਾੜ ਜੇ ਢਿੱਲੇ ਆ।
ਡੱਕੇ 'ਚ ਖੜੇ ਸੀ।
ਉਹ ਨਾੜ ਹੈ।
ਕੀ ਹੋਇਆ? ਕਿਹੜੇ ਨਟ ਜੀ? ਮਿੱਤਰੋ, ਕੀ ਹਾਲ ਚਾਲ? ਚਾਹ ਚੂ ਪੀ ਲਈ, ਹੁਣ ਮੈਂ ਚੱਲਿਆ ਦੁਪਹਿਰ ਵਾਲੀ ਰੋਟੀ ਖਾ ਲਈ। ਤੇ ਆ ਖੜੀ ਆ ਟਰਾਲੀ ਖਾਲੀ ਔਰ ਲਿਆ ਪਾਉਣੇ। ਚੱਲ ਆਪਾਂ ਹੁਣ ਬਣਾਉਣੇ ਚੱਲਦੇ ਆਪਾਂ। ਬਹੁਤ ਦਿਨਾਂ ਬਾਅਦ ਸਟਾਰਟ ਕਰਨ ਲੱਗੇ, ਘੱਟੋ ਘੱਟ 4 ਤੋਂ 5, 4 ਕੁ ਦਿਨ ਦਾ ਮੇਰੇ ਨਾਲ ਅੱਜ ਪੰਜਵਾਂ ਦਿਨ, ਆਪਣੀ ਚੌਥਾ ਦਿਨ ਅੱਜ ਪਾਣੀ ਐਂ ਖੜੀ ਨੂੰ ਹੋ ਗਈ। ਉਹ ਦੇਖੋ ਤੇ ਮਿੱਟੀ ਮੁੱਟੀ ਕਿੰਨੀ ਪਈ ਆ। ਕਰਦੇ ਆ ਸਟਾਰਟ। ਪਤਾ ਨਹੀਂ ਵਾਹਿਗੁਰੂ। ਕੀ ਹੋ ਚਾਬੀ ਨੂੰ? ਮੀਂਹ ਪੈ ਰਿਹਾ, ਪਾਣੀ। ਆ ਖੜਾ ਟਰਾਲੀ ਵੀ ਇੱਥੇ ਲਾਈ, ਕਟਰ ਵਾ ਇੱਧਰ ਲਾਦਾ, ਕਰਤਾਰ ਦਾ ਖੜਾ ਕਟਰ। ਤੇਲ, ਤੇਲ, ਤੇਲ ਵਾਧੂ ਆ। ਤੇਲ ਵਾਧੂ। ਤੇ ਆ ਚੱਲਿਆ ਤੂੜੀ ਵਾਲੀ ਪਾਲੀ ਮੈਂ, ਉਹ ਖਾਲੀ ਕਰਨਗੇ। ਉਹ ਖਾਲੀ ਕਰ ਦੋ, ਆਹ ਖਾਲੀ ਕਰ ਦੇ, ਟਰੈਕਟਰ ਲੈ ਕੇ ਆਉਂਦਾ ਆਹ। ਰੈਡੀ ਆ ਹੁਣ ਤੇ ਮੈਂ ਚੱਲਿਆ ਖੇਤ। ਟੈਂਕੀ ਸੌਖਣਾ ਫੁੱਲੀ ਖੜੀ ਆ। ਤੂੜੀ ਸਾਰੀ ਕਾਲੀ ਹੋ ਗਈ, ਧਾੜ ਲਾਉਣੀ ਸਾਰੀ, ਉਹ ਤੱਕ ਨਹੀਂ ਲਾਉਣੀ ਕਿ ਧਾੜ ਆਪਾਂ। ਅੱਗੇ ਆਪਣੀ ਧਾੜ ਇੱਥੋਂ ਲੈ ਕੇ ਇਹ ਇੱਥੇ ਤੱਕ ਹੁੰਦੀ ਆ ਉਹਦੇ। ਇੱਕ ਆਪਣੀ ਖੇਤ ਧਾੜ ਹੁੰਦੀ, ਦੋ ਧਾੜਾਂ ਹੁੰਦੀਆਂ। ਇਹ ਆਪਣਾ ਖੇਤ ਖਾਸਾ ਪਿਆ ਇਹ ਆਪਣਾ। ਅੱਜ ਬੱਦਲ ਬਾਈ ਫੇਰ ਰੱਬ ਜਿਹਾ ਲਿਆ ਯਾਰ ਇਹ। ਜੇ ਅੱਜ ਆ ਗਿਆ ਯਾਰ ਮੈਂ ਅੱਗ ਲਾ ਦੇਣੀ ਆ ਕੱਲ, ਪਰ ਮੈਂ ਇੱਥੇ ਲਿਆ ਮੈਂ ਅੱਜ। ਜੇ ਅੱਜ ਤੂੜੀ ਬਣ ਗਈ ਠੀਕ ਆ, ਜੇ ਮਸ਼ੀਨ ਚੱਲ ਪਈ ਚਲਾ ਲਾਂਗੇ, ਜੇ ਨਾ ਚੱਲੀ ਅੱਗ ਪੱਕੀ ਆ ਮੇਰੇ ਕੋਲ ਅੱਜ। ਉਹ ਹੱਲ ਹੀ ਨਹੀਂ, ਰੀਪਰ ਹੀ ਪਾ ਕੇ ਤੇ ਰੀਪਰ ਪਾ ਲਿਆ ਤੇ ਹੋਰ ਕੀ ਆ, ਆਖਰੀ ਹੱਲ ਆ ਫਿਰ ਹੁਣ ਤਾਂ। ਉਦੋਂ ਤੇਲ ਖਰਾਬ ਆ ਫਿਰ ਤਾਂ, ਤੇਲ ਫੂਕਣਾ ਕੰਮ ਆ। ਪਹਿਲਾਂ ਇੱਥੇ ਰੀਪਰ ਫੇਰ ਕੇ ਸੀ। ਮੈਂ ਤੂੜੀ ਬਣਾਉਣ ਲੱਗ ਗਿਆ, ਇੰਨੀ ਬਣਾ ਦੀ, ਪਹਿਲਾਂ ਬਲੌਗ ਕਰਨਾ ਸਟਾਰਟ ਭੁੱਲ ਗਿਆ ਮੈਂ। ਚੱਲੀ ਜਾਂਦੇ ਆ ਮਸ਼ੀਨ ਵਧੀਆ, ਤੀਜੇ ਲੋਟ।
ਬਸ ਮੈਂ ਕਿਹਾ ਅੱਜ ਫੇਰ ਬੱਦਲ ਹੋਈ ਜਾਂਦਾ ਨਾ।
ਆ ਇੱਧਰ ਪਈ ਜਾਂਦਾ ਆਪਣੇ ਪਿੰਡ।
ਆਹ ਦੇਖ ਲਓ।
ਸੀਕ ਧਰ ਦੇਣੀ ਅੱਜ ਵੈਸੇ।
ਮੈਂ ਕਹੀ ਬੈਠਾ ਗਾ, ਜੇ ਅੱਜ ਬਈ ਮੀਂਹ ਫੁੱਲ ਤੇਜ਼ ਪੈ ਗਿਆ।
ਉਹ ਟਰੈਕਟਰ ਚ ਸਵਰਾਜ ਚ।
ਠੀਕ ਆ, ਡੱਬੀ ਪਈ ਆ ਸਵਰਾਜ ਚ ਵੀਰੇ, ਸਹੀ ਗੱਲ ਆ।
ਹੋਰ ਯਾਰ।
ਅੱਜ ਧਰ ਦੇਣੀ ਆ। ਆ ਸਾਰਾ ਪਿਆ ਸਾਡਾ ਬਈ, ਅਜੇ ਝੂਠ ਬੋਲੀ, ਆ ਪਿਆ, ਆ ਪਿਆ, ਉਹ ਤਾਂ ਪਿਆ, ਉਹ ਥੱਲੇ ਸਾਰਾ ਪਿਆ। ਆ ਤੁਹਾਨੂੰ ਦਿਖਾਉਣਾ ਇੱਥੋਂ ਮੈਂ, ਇਹ ਆ ਸਾਰਾ ਪਿਆ, ਦੇਖ ਲਓ ਬਈ।
ਅੱਜ ਬੋਲਿਆ ਸੀਗਾ ਤਾਂ ਚੱਲ ਪਈ ਨਹੀਂ ਤਾਂ।
ਤੇ ਉਹ ਉੱਥੇ ਪਿਆ ਆ ਸਾਰਾ ਪਿਆ, ਉਹ ਆਉਂਦੇ ਟਰਾਲੀ ਲੈ ਕੇ ਮਸਾਂ ਮੁੜੀਏ ਵੀ। ਠੀਕ ਆ, ਦੱਸੀ ਜਾਂਦਾ ਬਾਈ, ਪੱਕੀ ਗੱਲ ਆ ਯਾਰ, ਜੇ ਹੁਣ ਮੀਂਹ ਆ ਗਿਆ ਵਧੀਆ ਫੁੱਲ ਤੇ।
ਸਵਰਾਜ ਚ ਡੱਬੀ ਪਈ ਆ।
ਡੱਬੀ ਪਈ ਆ, ਇਹਦਾ ਅੱਗ ਲਾ ਜਾਣੀ ਬਸ, ਧਰ ਜਾਣੀ ਸੀਕ, ਕੰਮ ਹੀ ਨਿਬੜੂ ਇਹਦਾ ਯਾਰ। ਬਸ ਮੈਂ ਇੱਥੇ ਲਾਈਦਾ ਹੁਣ ਅੱਜ। ਸਾਡਾ ਵੀ ਝੂਠ ਨਹੀਂ ਬੋਲਦੇ, ਰੇਸਾਂ ਲਾਉਂਦੇ ਸੀ ਮੀਂਹ ਪੈਂਦੇ ਜਾਂ ਦੇਖ ਲਓ, ਪਹਿਲਾਂ ਭਰਤੀ, ਪਹਿਲਾਂ ਭਰਤੀ ਰੇਸਾਂ ਲਾਉਂਦੇ ਸੀ। ਲੈ ਮੈਂ ਕਿਹਾ ਰੇਸਾਂ ਲਾਉਂਦੇ ਸੀ, ਮੈਂ ਗੁੱਲਾ ਕਰਦਾ ਪਹਿਲਾਂ ਚਾਹੇ ਯਾਰ, ਮੈਂ ਤਾਂ ਪਹਿਲਾਂ ਲੱਗੇ ਭਰਨ ਟਰਾਲੀ, ਰੇਸਾਂ ਨਾਲ ਲਾਈਟਾਂ ਮਾਰਦੇ ਸੀ। ਲੈ ਦੱਸ ਕੀ ਕਰੂ ਬੰਦਾ, ਮੀਂਹ ਪੈਂਦੇ ਲਾਈਟਾਂ ਮਾਰਦੇ ਆ। ਮੈਂ ਮਰਵਾਉਣਾ ਖੜਦਾ ਲਾਈਟਾਂ ਇਹਨਾਂ ਦੀ। ਮੈਂ ਹੁਣ ਤੱਕ ਮੈਂ ਲਾਈਟਾਂ ਹੀ ਭੰਨੀਆਂ ਸਾਰੇ ਭੰਨੀਆਂ ਤਾਂ ਮੈਂ ਕਿਹਾ ਐ ਥੋੜੀ ਕਰਤਾਰ ਪਾਇਆ ਫਿਰ। ਹੁਣ ਤੱਕ ਲਾਈਟਾਂ ਹੀ ਭੰਨੀਆਂ ਕਿਹੜੇ ਮਾਰਦੇ ਦੂਜੇ ਨੂੰ। ਆਹ ਸਿੱਧੀ ਪੁੱਜ ਗਿਆ। ਆਪਣੀ ਵਾਲੀ ਤੂੜੀ ਬਣਾ ਦਿੰਦਾ। ਦੇਖੋ ਹੁਣ ਬੱਦਲ ਹੋਈ ਫੇਰ ਫੁੱਲ ਆ, ਦੇਖ ਲਓ। ਆ ਗਿਆ। ਹੁਣ ਕਾਸ਼ ਭਰੀ ਜਾਂਦੀ ਟਰਾਲੀ, ਮੈਂ ਬਹਿ ਗਿਆ, ਉੱਤਰ ਗਏ। ਕੀ ਦੱਸੀ ਹੁਣ ਲੋਕੀ ਹੁਣ ਜਰਦੇ ਨਹੀਂ ਨਾ, ਟਰਾਲੀ ਪਹਿਲਾਂ ਭਰਦੀ ਏ ਨਾ, ਲਾਈਟਾਂ ਮਾਰਦਾ ਲੋਕੀ ਕਹਿੰਦੇ ਟਰਾਲੀ ਭਰਨੀ ਆ, ਕਹਿੰਦੇ ਲੈ ਸਾਡੇ ਬਰੋਬਰ। ਇਹ ਤਾਂ ਭਰ ਵੀ ਦਿੱਤੀ ਲੱਗੀ ਆ ਬਰੋਬਰ। ਦੱਸ ਲੋਕਾਂ ਨੇ ਅੱਧੀ ਟਰਾਲੀ ਭਰਨੀ ਆ ਜੇ ਬਰੋਬਰ। ਹਾਂ, ਲੋਕੀ ਬਰੋਬਰ ਭਰਨ ਨੂੰ ਫਿਰਦੇ ਆ ਨਾ। ਲਾਈਟਾਂ ਮਾਰਦੇ ਆ। ਹਾਂ, ਲਾਈਟਾਂ ਮਾਰੀਆਂ ਨਾ, ਪਹਿਲਾਂ ਕੱਢੂ ਐ ਫੇਰ ਤੈਨੂੰ। ਲੈ ਦੱਸ ਕੀ ਕਰੇਗਾ? ਉਹਨੇ ਟਰਾਲੀ ਇਹਦੇ ਪਿੱਛੇ ਜਾਂਦੀ ਇਹਦੇ। ਮੈਂ ਲੇਟ ਬੈਠੇ ਆਪਾਂ। ਲਾਂਘਾ ਹੀ ਗਿੱਲਾ ਨਾ ਆਪਣੇ ਕਿ ਮਾਰੇ ਕੋਈ ਜੇ ਸੁੱਕਾ ਹੋਵੇ ਨਿਆਰਾ ਸਵਾਦ, ਇੱਕ ਰੱਬ ਨਹੀਂ ਭਰ ਦਿੰਦਾ। ਆ ਗਿਆ ਵੀਰੇ, ਆਹ ਦੇ ਥੱਲੇ ਇਹ ਵੀ ਸਾਡੀ ਆ, ਆਪਣੀ ਆ। ਆਹ ਟਰਾਂਸਫਾਰਮਰ ਜਿਹਾ ਇਹ ਵੀ ਇੰਨੇ ਆ, ਇੱਥੋਂ ਲੈ ਕੇ ਉਹ ਤੱਕ ਇਹ ਵੀ ਆਪਣੀ ਪਈ ਆ। ਫਿਰ ਆ ਗਈ, ਫਿਰ ਇੱਥੇ ਆਪਣੀ ਸਾਰੀ। ਬਸ ਤਾਂ ਰਹਿ ਗਿਆ ਚ ਖਾਸੇ ਪਏ ਆ।
ਆ ਗਿਆ, ਆ ਗਿਆ। ਟਰਾਲੀ ਭਰ ਦੇ ਤੇ ਭਰ ਦੇ। ਉਹ ਗੜੇ, ਗੜੇ ਓਏ। ਓਏ ਓਏ, ਗੜੇ ਆ ਗੜੇ। ਗੜੇ ਆ ਗਏ ਰੱਬਾ, ਗੜੇ ਆ ਗਏ ਓਏ। ਉਹਦੇ ਕੀ ਭੰਨੂ ਸਾਰਾ ਕੁਛ। ਖੜਦਾ ਜੂਮ ਕਰਕੇ। ਚੱਲੀ ਜਾਂਦੀ ਮਸ਼ੀਨ ਬਾਈ, ਚੱਲੀ ਜਾਂਦੀ ਮਸ਼ੀਨ, ਮੀਂਹ ਪੈਂਦੀ ਸੀ। ਆਏ ਓਏ, ਗੜੇ ਆ ਗਏ ਓਏ ਬਾਈ। ਇਹ ਨਹੀਂ ਉਹ ਯਕੀਨ, ਗੜੇ ਆ ਗਏ ਆ, ਸੌਂਹ ਲੱਗੇ ਤੇ ਝੂਠ ਬੋਲ ਤੈਨੂੰ ਮੈਂ। ਆਹ ਦੇਖ ਬਾਈ। ਹਾਂ ਹਾਂ, ਓ ਰੱਬਾ, ਭਰੂ ਟਰਾਲੀ ਉਹ ਦੇਖੀ। ਗੜੇ ਵੜ ਗਏ ਬਾਈ, ਗੜੇ ਪੈਣ ਲੱਗ ਗਏ। ਦਿਖਾਵਾਂ ਤੈਨੂੰ ਮੈਂ? ਆਹ ਦੇਖ ਲਓ ਯਾਰ, ਆਹ ਦੇਖੋ ਜਾਏ।
ਬਾਈ, ਬਹੁਤ ਨੁਕਸਾਨ ਹੋ ਗਿਆ ਜੀ ਸਾਡਾ ਤਾਂ।
ਸਾਰੀ ਬਾਈ ਨੁਕਸਾਨ ਦੇ।
ਯਾਰ, ਗੜੇ ਗੁੜੇ।
ਆਹ ਦੇ ਗੜੇ ਬਾਈ।
ਗੜੇਮਾਰੀ ਹੋ ਗਈ।
ਗੜੇਮਾਰੀ ਹੋ ਗਈ ਬਾਈ। ਸਾਡੇ ਚੱਪਲ ਚ ਗੜਾ ਫਿਰਦਾ ਇੱਕ ਦੇ ਵਿੱਚ।
ਮੈਂ ਤਾਂ ਖਾਈ ਗਿਆ ਉੱਥੇ ਬੈਠਾ। ਮੋਟੇ ਮੋਟੇ ਡਿੱਗਦੇ ਸੀ, ਸੌਂਹ ਲੱਗੇ।
ਆਹ ਦੇਖ ਬਾਈ।
ਮੇਰੇ ਗੋਡੇ ਤੇ ਵੱਜਿਆ ਕੇ।
ਬਾਈ ਇਹਦਾ
ਠੰਡ ਲੱਗਣ ਲਾਤੀ ਰੱਬਾ। ਉਹ ਗੜੇ।
ਕਿੱਥੇ ਪਏ
ਆਹ ਥੱਲੇ ਕੰਨੇ ਪਏ ਯਾਰ, ਆਹ ਤੈਨੂੰ ਦੀਂਹਦੇ ਨਹੀਂ ਗੇ। ਲੈ ਹੱਥ 'ਚ ਚੁੱਕ ਕੇ ਦਿਖਾ ਦੇਣੇ ਦਰਸ਼ਕ ਵੀਰਾਂ ਨੂੰ। ਲੈ ਇਹਦਾ ਉਹ ਫਰਕੇ ਗੱਲ ਕਰ, ਬਾਹਲੇ ਪਏ ਆ। ਓਏ ਹਾਏ ਓਏ, ਮਰ ਗਏ ਓਏ ਦਰਸ਼ਕ ਵੀਰੋ।
ਹੈ ਸੀ ਦਿਖਾਈ ਗੜੇ, ਦਿਖਾਈ ਗੜੇ, ਦਿਖਾਈ ਗੜੇ। ਆ ਲੈ ਬਈ ਗੜੇ। ਸੋਨਾ
ਭਰਾਂਗੇ ਟਰਾਲੀ ਤਾਂ।
ਟਰਾਲੀ ਮੀਂਹ ਪੈਂਦੇ ਭਰਤੀ।
ਓਏ ਲਾਂਗਾ ਖੋਲਿਆ ਸੀਗਾ।
ਹੈ ਓਏ, ਇਹ ਲਾਂਗਾ ਖੋਲੇ। ਮੈਂ ਕਿਹਾ ਲੋਕਾਂ ਤੋਂ ਟਰਾਲੀ ਭਰੀ ਨਹੀਂ ਗਈ।
ਆਪਾਂ ਤਾਂ ਭਰਤੀ, ਉਹ ਉੱਥੇ ਖੜਾਈ ਖੜਾ।
ਕੈਂਪਰ ਕਿੱਥੇ ਓਏ?
ਉਹ ਤੇ ਸਿੱਧਾ ਹੋਇਆ ਪਿਆ। ਉਧਰ ਦਰਖਤ ਵੀ ਡਿੱਗੇ ਆ।
ਦਰਖਤ ਵੀ, ਉਹ ਨਿੰਮ ਡਿੱਗ ਪਈ ਆਪਣੀ ਨੂੰ ਨੁਕਸਾਨ ਹੋ ਗਿਆ। ਚੱਲਿਆ। ਕੀ ਕਰੀਏ ਚਾਚਾ? ਘਰੇ ਜਾਣਾ, ਘਰੇ ਚੱਲੀਏ, ਚੱਲ ਘਰੋਂ ਚੱਲੀਏ।
ਇੱਥੇ ਕੀ ਕਰਨਾ, ਰਜਾਈਆਂ 'ਚ ਬਹਿੰਦੇ ਚੱਲ ਕੇ।
ਹੋਰ ਚਾਹ ਚੂ।
ਚਾਹ ਚੂਹ ਪੀਣੇ ਜਾ ਕੇ।
ਚਾਹ ਚੂ ਪੀਨੇ ਆ।
ਦੰਦ ਵੱਜੀ ਜਾਂਦੇ ਆ।
ਉਹ ਦੇਖੋ ਚੱਕੇ ਘੁੰਮਦੇ 4x4 ਆ।
ਨਿੰਮ ਡਿੱਗ ਚੁੱਕੀ ਹੈ, ਮੀਂਹ ਪੈ ਚੁੱਕਿਆ ਹੈ। ਅਲਾ ਕੁਦਰਤੀ 4x4 ਆ। ਆ 4, ਖੜਾ ਖੜਾ ਖੜਾ, ਚੱਪਲ ਖੜ ਜਾ। ਚੱਲ ਬਈ, ਹੁਣ ਸਵਾਦ ਵੀ ਆ ਮਾੜਾ ਮੋਟਾ ਲੱਗੇ ਚੁੱਪ ਕਰਕੇ ਤੁਰਿਆ ਜਾਂਦਾ ਜੀ। ਉਹ ਕ੍ਰਾਸ ਕੱਢ ਲਈ, ਕ੍ਰਾਸ ਕੱਢ ਲਾ, ਕ੍ਰਾਸ ਕੱਢ ਲਾ। ਨੀਵਾਂ ਗਾ, ਕ੍ਰਾਸ ਕੱਢ ਲਾ, ਬਾਹਲਾ ਨੀਵਾਂ ਗਾ। ਬਣਦੀ ਲਈ ਉਹ ਦੇਖੋ। ਕਾ ਹੁੰਦਾ ਬਾ ਕ੍ਰਾਸ ਕੱਢਦੀ ਨੀਵਾਂ ਬਾਹਲਾ ਨਾ, ਉਹ ਇੱਕੋ ਲੱਤ ਵੀ ਨੀਵਾਂ ਬਹੁਤ ਹੈ ਰਹਾ। ਮੁੜ ਕੇ ਨੁਕਸਾਨ ਹੋ ਜਾਣਾ ਤੋਂ।
ਘੁਮਾ ਦੇ।
ਖੜ ਜਾ।
ਚੱਲ ਛੱਡ ਦੇ। ਪਾਣੀ ਖੜ ਕੇ ਖੇਤਰ ਮਾ। ਕੀ ਹਾਲ ਮੁੱਲਾ? ਚੱਲ। ਕਿਣ ਮਿਣ ਕਣੀਆਂ ਦੀ ਲੱਗੀ ਬਰਸਾਤ ਹੋਵੇ, ਅੱਜ ਉਹੀ ਕੰਮ ਹੋ ਗਿਆ। ਆ ਦੇਖ ਕਿੰਨਾ ਯਾਰ, ਇਹ ਮੁੜ ਕੇ ਐਂ ਕਰੋ ਟੁੱਟਦੇ ਆ, ਹੋਰ ਨਹੀਂ ਗੱਲ ਕੋਈ ਯਾਰ। ਨਾ ਕੱਟ ਦੇ, ਪੂਰਾ ਹੋਰ ਨੂੰ ਜਾਈ ਜਾਣ ਦੇ ਲੀਹਾਂ ਪੈਂਦੀਆਂ ਜੀ। ਫੋਰ ਸਹੂਲਤ ਹੈਗੀ ਆ, ਕੱਟੀ ਹੋਈ ਆ 4x4 ਸੀ ਆਈ ਆਉਂਦਾ ਕਿੱਲੇ ਜੀ।
ਲੀਹਾਂ ਹੀ ਵੜਦਾ ਹੁੰਦਾ ਮਗਰ ਦੇਖੀ।
ਦਿਖਾਈ ਤਾਂ ਮੋੜੀ ਮੋੜੀ, ਪਾਣੀ ਕਿੰਨਾ ਖੜ ਗਿਆ ਦੇਖ ਲਓ ਚਾਹੇ। ਆਹ ਦੇਖੋ, ਹੈ?
ਮਿੱਟੀ ਚੱਕੀ ਹੋਈ ਆ।
ਹਾਂ, ਚੱਲ ਚੱਲ, ਉਹਦੇ ਲੀਹਾਂ ਹੀ ਪੜਦਾ ਵਾ ਝੋਟਾ।
ਤੀਜਾ ਲਾ ਲਈਏ।
ਲਾ ਦੇ, ਲਾ, ਤੀਜਾ ਲਾ, ਤੀਜਾ ਲਾ, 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 ਜਾਣ ਦੇ। ਕੋਈ ਮੋਡੀਫਿਕੇਸ਼ਨ ਕਰਾਉਣੀ ਆ ਪਰ ਮੋਡੀਫਿਕੇਸ਼ਨ ਇਹਦੀ। ਥੋੜਾ ਥੋੜਾ ਨਹੀਂ, ਸਿਰਾ ਹੀ ਕਰਾਉਣਾ।
ਪਿੱਛੇ ਭਰਦਾ ਜਾਂਦਾ।
ਕੁਛ ਨਹੀਂ ਹੁੰਦਾ, ਥੋੜਾ ਨਹੀਂ, ਉਹਦਾ ਲਾ ਦੇਣਾ ਤੇ ਕਿੰਨੇ ਰੁਪਏ ਲੱਗੇ ਹੁਣ, ਉਹਦਾ ਕਰਾ ਦੇਣਾ ਇਹਨੂੰ 100 HP ਨੇੜੇ ਤੇੜੇ। ਚੱਕ ਲਾਤਾ ਪੂਰਾ ਪੂਰਾ। ਲੈ ਦੇ ਤੇਰਾ ਫੋਨ ਚਾਰਜ। ਕਿਉਂ? ਟੁੱਟ ਗਿਆ ਯਾਰ। ਮੀਂਹ ਫੁੱਲ ਪੈ ਚੁੱਕਿਆ। ਤਾਂ ਦੇਖ ਲਓ, ਟਰਾਲੀ ਭਰ ਲਿਆ ਯਾਰ, ਰੋਂਦੇ ਡੈਂਗਦੇ ਢੈਂਦੇ। ਫੁੱਲ ਤਾਂ ਨਹੀਂ ਭਰੀ ਇਹ ਪੈਂਦੀ ਤੂੜੀ ਐ ਕਰੀਏ, ਪਰ ਫੁੱਲ ਹੀ ਭਰ ਲਏ, ਫੁੱਲ ਭਰ ਲਏ। ਆਹ ਦੇਖੋ ਕਿੰਨਾ ਮੀਂਹ ਪਿਆ। ਗੜਿਆਂ ਨੇ ਸਿਰ ਭੰਨਤਾ ਗੜਿਆਂ ਨੇ। ਹਾਂ, ਕਿਵੇਂ ਆ? ਸੈਣਾ ਬੇਟੀ, ਸੈਣਾ, ਸੈਣਾ ਸਾਰੀ। ਤਾਂ ਫੋਨ ਚਾਰਜ ਕਰਦੀ ਕਾਹ ਦਾ ਯਾਰ। ਆਹ ਦੇਖ ਲਓ, ਉਹ ਲਾਂਦੀ ਫੇਰ ਉੱਥੇ ਜਦੋਂ ਕੱਢੀ ਸੱਜ। ਆਹ ਸੁੱਖ ਨਾਲ ਵੀ ਖੜਾ ਗਾ। ਕਰਾ ਦਾ ਹੁਣ ਸ਼ੇਰੂ। ਹਾਂਜੀ ਮਿੱਤਰੋ, ਦੋ ਤਿੰਨ ਦਿਨਾਂ ਬਾਅਦ ਬਲੌਗ ਸਟਾਰਟ ਕਰਨ ਲੱਗਾ। ਮੈਂ ਆਇਆ ਸੀ ਹੁਣੀ ਕਰਾਹ ਕਰੂ ਲਾ ਕੇ, ਦੇਖ ਲਓ ਕੱਪੜੇ ਲਿਬੜੇ ਪਏ ਆ। ਮੈਂ ਚੱਲ ਨਾਲ ਹੀ ਇੱਧਰ ਮੈਂ ਧੜ ਤੇ ਆ ਗਿਆ। ਮਸ਼ੀਨ ਚੱਲੀ ਜਾਂਦੀ ਆ ਆਪਣੀ ਤੂੜੀ ਵਾਲੀ। ਯਾਰ ਇਕੱਠੇ ਬਣਾਵਾਂਗੇ ਬਲੌਗ, ਮੈਂ ਸੋਚਿਆ ਇਕੱਠੇ ਪਾ ਦਾਂ। ਮੀਂਹ ਮੂੰਹ ਦੀ ਹਜੇ ਤਾਂ ਗਿੱਲ ਬਾਣ ਚ ਫੁੱਲ ਆ, ਦੇਖ ਲਓ ਚਾਹੇ ਪਾਣੀ ਹਜੇ ਤਾਂ ਖੜਾ ਲੀਹਾਂ ਜੀ ਚਾਰ ਇੱਥੇ। ਉਦੋਂ ਉੱਥੇ ਖੁੱਭ ਗਈ ਟਰਾਲੀ, ਕਿਤੇ ਮੀਂਹ ਪੈ ਗਿਆ, ਇੱਥੇ ਖੜਾ ਦੀ, ਇੱਕ ਭਰੀ ਹੋਈ ਟਰਾਲੀ ਖੜਾ ਦੀ, ਇੱਕ ਐਂ ਇਹ ਖਾਲੀ ਖੜਾ ਦੀ ਸੀ। ਆਹ ਦੇਖ, ਤੂੜੀ ਦਾ ਹਾਲ ਦੇਖ ਲਓ ਕੀ ਕਾਲੀ ਕਾਲੀ ਤੂੜੀ ਬਣਦੀ ਆ ਬਈ ਹੁਣ ਸਾਰੇ ਬਸ ਇਹੀ ਹਾਲ ਆ। ਕਿਹੜੀ ਮੱਝਾਂ ਨੂੰ ਪਾਉਣੀ ਸੀ, ਕਿਹੜੀ ਵਧੀਆ ਤੂੜੀ ਸੀ, ਉਹਦਾ ਪਹਿਲਾਂ ਬਣਾ ਕੇ ਵਧੀਆ ਰਹਿ ਗਿਆ, ਆਪਾਂ ਅੰਦਰ ਕੋਠਾ ਭਰ ਲਿਆ। ਆਹ ਦੇਖ ਲਓ ਤੂੜੀ, ਲੈ ਲੈ, ਦੱਸ ਕੀ ਕਰੂ ਬੰਦਾ, ਸਾਰੀ ਕਾਲੀ ਕਾਲੀ ਤੂੜੀ ਆ ਸਾਰੀ। ਆਹ ਲਿਆਂਦਾ ਸਕੰਜਾ ਜਿਹਾ ਤੇ ਖੇਤ ਚੱਲਦੇ, ਮੁੜ ਕੇ ਤੂੜੀ ਵਾਲੇ ਕੋਲ ਦੇਖਦੇ ਹੁਣ। ਦੁਨੀਆ ਅਰਜਨ ਅਰਜਨ ਹੀ ਖੜਿਆ ਜਿੱਦਾਂ।
ਤੂੜੀ ਲੱਤਣ ਵਾਲੀ ਆ। ਮੰਨ ਲਓ ਮੈਨੂੰ ਤਾਂ ਅੱਜ ਪਤਾ ਲੱਗਿਆ ਹੈਗਾ, ਆਪਣੇ ਜਿਹੜੇ ਬੰਦੇ ਸੀ ਤੂੜੀ ਲਾਉਣ ਵਾਲੇ, ਉਹ ਤਾਂ ਭੱਜ ਹੀ ਗਏ ਕੰਮ ਤੋਂ, ਭੱਜ ਗਏ। ਕਹਿੰਦੇ ਕੰਮ ਹੀ ਚੱਲਦਾ, ਕਹਿੰਦੇ ਮੀਂਹ ਪੈ ਜਾਂਦਾ ਸਰਦਾਰ ਜੀ, ਕਹਿੰਦੇ ਐਂ ਜਾਣਾ ਜੀ ਬਿਹਾਰ ਨੂੰ, ਹਿਸਾਬ ਕਰਤਾ ਕਹਿੰਦੇ। ਚਲੋ ਜੀ, ਕਹਿੰਦੇ ਆਪ ਲਾਉਣੇ ਇਦਾਂ ਦੇ, ਅੱਜ ਮੈਨੂੰ ਹੁਣ ਪਤਾ ਲੱਗਿਆ ਹੈਗਾ। ਆਪ ਲਾਈ ਦੀ ਹੁਣ। ਹੁਣ ਆਪ ਲਾਉਣੀਆਂ ਪੈਂਦੀਆਂ। ਆਪ ਲੋਟ ਹੈ।
ਹੋਰ ਆ ਦੇਖੋ, ਸਕੰਜਾ ਹੈਗਾ, ਉਹਦੇ ਨਾਲ ਚਾੜ੍ਹ ਦੇਈਦੀ ਆ।
ਬਸ ਭੱਜ ਗਿਆ, ਤੜਕੇ 'ਚ ਨਿਕਲ ਗਿਆ ਹਿਸਾਬ ਕਰਕੇ। ਮੈਂ ਤਾਂ ਹੁਣ ਪਤਾ ਲੱਗਿਆ ਹੈਗਾ। ਆਹੀ ਟਰਾਲੀ ਲਾਉਣੀ ਲਾਸਟ ਬਸ।
ਬਸ ਇੱਕ ਭਰੀ ਆਉਂਦੇ ਬਸ ਆਹੀ।
ਓਏ ਭਰ ਕੇ ਲੈ ਕੇ ਆਉਣੀ ਹੋ ਜਾ ਕੇ ਉਹ ਵੀ। ਬਾ ਕਰਦਾ ਮੈਂ ਅਰਜਨ ਨੂੰ ਬੈਕ ਮੈਂ। ਬਾ ਚਾੜ੍ਹ ਦੇਣਾ ਇਹਦੇ ਨਾਲ ਸ਼ਿਕੰਜੇ ਨਾਲ ਤਾਂ ਹੀ ਬਸ ਆਪਣਾ। ਲਿਆਉਣਾ, ਲਿਆਉਣਾ ਅਰਜਨ ਚੋਂ ਮੈਂ। ਆਹ ਵੀਰੇ ਹੈ 2000 ਮਾਡਲ ਪੂਰਾ। ਜਿੰਨੀ ਆ ਟਰੈਕਟਰ ਜਾਨ ਆ ਸਾਡੇ ਪਿੰਡ ਚ, ਜਮਾਂ ਸਿੰਪਲ ਟਰੈਕਟਰ ਬਿਨਾਂ ਟਰਬੋ ਤੋਂ ਕਿਸੇ ਜਾਨ ਹੋਣੀ ਨਹੀਂ। ਮੈਂ ਤਾਂ ਸ਼ਰਤ ਲਾ ਲਓ ਆ ਪਿੰਡ ਚ ਲੈ, ਜਿੰਨੀ ਇਹ ਝੋਟੇ ਜਾਨ ਆ, ਜਮਾਂ ਸਿੰਪਲ ਆ, ਕੋਈ ਮੋਡੀਫਿਕੇਸ਼ਨ ਨਹੀਂ ਹੋਣੀ ਨਹੀਂ ਕਿਸੇ ਚ ਜਾਨ ਯਾਰ, ਕਿ ਨਹੀਂ ਇਹ ਚ ਜਾਨ ਆ ਝੋਟੇ ਚ। ਕਿੱਥੇ ਆ ਕੁੰਡਾ ਦਾ? ਪਹਿਲੇ ਹਾਈ ਚ। ਰੋਕ ਰਹੀ ਹੈ। ਚਲੋ ਜੀ।
ਚੱਲ ਵੀ ਕਰਾ ਲਾ ਦੇ।
ਇੰਨਾ ਹੀ ਕੰਮ ਆ ਬਸ, ਮੰਨ ਲਓ ਜਿਹੜੇ ਦੋ ਰਹਿ ਗਏ ਤੰਗਾਂ ਖਿੱਚ ਕੇ ਲਾ ਦੇਣੇ ਆਪਾਂ। ਝਾੜ ਉਹਦੇ ਨਾਲ, ਪਹੀਏ ਨਾਲ ਕੀ ਸ਼ਿਕੰਜੇ ਨਾਲ ਨਾ। ਤੇ ਹੁਣ ਚੱਲੇ ਆਪਾਂ ਖੇਤ, ਟਰਾਲੀ ਪਾ ਲਈ ਏ। ਜਿਹੜੀ ਭਰੀ ਆ ਟਰਾਲੀ, ਹੁਣ ਮਸ਼ੀਨ ਕਿੱਥੇ ਲਿਆਵਾਂਗੇ, ਇਹਦੇ ਮਗਰ ਹੀ ਪਾ ਲਈ ਏ। ਮੇਰੇ ਹਿਸਾਬ ਨਾਲ ਆਪਣੀ ਤਾਂ ਮਸ਼ੀਨ ਹੋਈ ਉਹ ਹੁੰਦੀ ਹੈ, ਜਿੰਨਾ ਕੁ ਮੈਨੂੰ ਪਤਾ ਗਾ ਅੰਦਾਜ਼। ਮੇਰਾ ਮਸ਼ੀਨ ਆਈ ਗਈ। ਆਹ ਮੰਨ ਲਓ ਆਪਣੇ ਵਾਲਾ ਹੀ ਆ, ਆਹ ਆਪਣੇ ਵਾਲਾ ਹੀ ਆ। ਟਰਾਲੀ ਦਾ ਭਰ ਲਿਆ ਅੰਦਰ ਸਮਾਰ ਕੇ। ਚਲੋ ਵੀ ਮੰਨ ਲਓ ਪਿੱਛੇ ਹੀ ਮੋੜ ਦੋ ਗੱਡੀ। ਉਹ ਹੌਲੀ, ਹੌਲੀ, ਹੌਲੀ। ਠੰਡਾ ਰਹਿ, ਠੰਡਾ ਰਹਿ।
ਤੇ ਮਿੱਤਰੋ, ਮੈਨੂੰ ਬੱਦਲਵਾਈ ਦੇ ਮੌਸਮ ਲੱਗਦਾ ਜਿਵੇਂ ਮੈਂ ਹਨੇਰੀ ਚੱਲੀ, ਹਵਾ ਚੱਲੀ ਜਾਂਦੀ ਆ, ਉਹਦੇ ਕਰਕੇ ਅੰਦਰ ਲਾ ਕੇ ਮੈਂ ਰਿਸੀਵਰ ਵੀ ਢੱਕਤਾ ਤੇ ਤਾਂ ਉਹ ਵੀ ਢੱਕਤਾ। ਤੇ ਮੈਂ ਬਲੌਗ ਦੀ ਐਂਡਿੰਗ ਪਹਿਲਾਂ ਕਰਤੀ ਸੀ, ਉਹ ਕਲਿੱਪ ਤੋਂ ਬਾਅਦ ਚ ਦੇਖ ਲਿਓ। ਚਲੋ, ਟਰੈਕਟਰ ਬਾਹਰ ਖੜਾ, ਇੱਥੇ ਖੜਾ ਸੀ ਤੇ ਆ ਲਾਤਾ ਟਰੈਕਟਰ ਅੰਦਰ। ਤੇ ਤੜਕੇ ਆਪਾਂ ਕਰਾਹ ਦਾ ਪ੍ਰੋਪਰ ਬਲੌਗ ਬਣਾਵਾਂਗੇ, ਕੱਲ੍ਹ ਨੂੰ ਆਪਾਂ ਜਾਣਾਗਾ, ਆਪੇ ਚਲਾਉਣਾ ਕੱਲ੍ਹ ਨੂੰ ਵੀ ਕਰਾਹ। ਤੇ ਓਕੇ ਮਿੱਤਰੋ, ਫਿਰ ਐਂਡਿੰਗ ਦੇਖੋ ਬਲੌਗ ਦੀ ਫਿਰ ਜਾ ਕੇ। ਹਾਂਜੀ ਮਿੱਤਰੋ, ਮਾੜਾ ਕੈਮਰਾ ਸਾਫ਼ ਕਰ ਲਈਏ। ਕਰਾਹ ਮੇਰਾ ਲਾ ਕੇ ਮੈਂ ਇੱਥੇ ਹੀ ਕੱਢਤਾ ਸੀ, ਟਰੈਕਟਰ ਸੋਣ ਲਈ ਕੌਲਾ ਤਾ। ਕਰਾਹ ਹੱਥ ਮੈਂ ਅੰਦਰ ਲਾਉਣਾ ਵੀਰੇ, 2 ਮਿੰਟ ਤੱਕ ਮੈਂ ਬਲੌਗ ਐਂਡਿੰਗ ਕਰ ਲਈਏ। ਤੇ ਅਰਜਨ ਆਪਾਂ ਇੱਥੇ ਲਾਤਾ, ਇੱਕ ਉਹ ਖੜਾ ਅਰਜਨ, ਤੇ ਲਾ ਕੇ ਅਰਜਨ ਖੜਾਤਾ। ਤੇ ਯਾਰ ਓਕੇ ਮਿੱਤਰੋ, ਮਾੜਾ ਪਰਨੇ ਇਗਨੋਰ ਕਰਿਓ, ਪਰਨਾ ਮੇਰਾ ਹਿੱਲ ਗਿਆ, ਮੈਂ ਦੁਬਾਰੇ ਊਂ ਭਲਾ ਕੰਨ ਕੱਢ ਲਈ ਬਾਹਰ, ਮੈਂ ਰੋਟੀ ਖਾ ਕੇ ਹਟਿਆ ਮੈਂ। ਤੇ ਆ ਬਣਾ ਲਏ। ਅੱਜ ਦਾ ਵੀ ਮੇਰੇ ਨਾਲ ਪਤਾ ਨਹੀਂ ਕਿੰਨੀਆਂ ਟਰਾਲੀਆਂ ਬਣੀਆਂ, ਅੱਜ ਤਾਂ ਥੋੜ੍ਹੀਆਂ ਬਣੀਆਂ, ਕਿਉਂਕਿ ਲਾਂਗਾ ਕਿਹੜਾ ਫਰੋਲਿਆ ਸੀ, ਲਾਂਗੇ 'ਚ ਪਾਣੀ ਸੀ, ਚੀੜਾ ਸੀ ਫੁੱਲ। ਤੇ ਅੱਜ ਤੂੜੀ ਯਾਰ ਇੰਨੀ ਸਾਫ਼ ਤਾਂ ਬਣਦੀ, ਤੂੜੀ ਬਣਦੀ ਕਾਲੀ ਕਾਲੀ ਜੀ, ਬਈ ਸਾਫ਼ ਵੀ ਬਣ ਜੇ ਕੋਈ, ਕਿਵੇਂ ਹੁਣ ਢੇਰੀ ਆ ਕਿੱਥੇ, ਉਹ ਤਾਂ ਬਣਦੀ ਕਾਲੀ ਆ, ਪਰਾਲੀ ਵੀ ਪਾਣੀ ਖੜ੍ਹ ਜਾਂਦਾ ਗਾ ਜਿੱਥੇ। ਹਾਂ, ਤੂੜੀ ਜੇ ਪਾਣੀ ਨਹੀਂ ਖੜਾ ਪਾਣੀ, ਉੱਥੇ ਤੂੜੀ ਸਾਫ਼ ਬਣਦੀ ਆ। ਬਾਕੀ ਇੱਥੇ ਹੂਆ ਆ ਕੁਛ ਆ ਦੇਖ ਲਓ, ਕਿਉਂ ਮਸ਼ੀਨ ਹੈ ਨਹੀਂ ਹੁਣ, ਹੈ ਨਹੀਂ ਯਾਰ ਇੱਥੇ ਤੂੜੀ ਵਾਲੀ ਕੁਛ ਕੱਢਣ ਪਾਉਣ ਨੂੰ, ਸਿੱਧੀ ਗੱਲ ਦੱਸੀਏ। ਤੇ ਓਕੇ ਮਿੱਤਰੋ, ਫਿਰ ਮਿਲਦੇ ਨੈਕਸਟ ਬਲੌਗ ਦੇ ਵਿੱਚ, ਅੱਜ ਲਈ ਇੰਨਾ ਹੀ, ਬਾਏ।